ਕੀ ਕਾਹਦਾ ਖਾਓ ਮੇਰਾ ਨਾਮ ਸੁਭਾ ਅਮਰੀਕ ਸਿੰਘ ਜੀ ਮੈਂ ਨਾਮਤਾਰੀ ਪੰਥambuk ਸੇਵਾ ਦਾ ਔਰ ਨਾਮਤਾਰੀ ਜਿਹੜੇ ਸਿੱਖ ਆਏ ਨੇ ਸੰਗਤ ਆਈ ਹੈ ਵਰਤਮਾਨ ਮੁਖੀ ਸ੍ਰੀ ਠਾਕੁਰ ਦਲੀਪ ਸਿੰਘ ਜੀ ਉਹਨਾਂ ਦੇ ਆਦੇਸ਼ ਅਨੁਸਾਰ ਸਾਨੂੰ ਇਹ ਹੁਕਮ ਹੋਇਆ ਸੀ ਅਕਾਲ ਸ੍ਰੀ ਅਕਾਲ ਚੱਕ ਸਭ ਦੇ ਜ਼ਹਿਦਾਰ ਸਿੰਘ ਸਭ ਗਿਆਨੀ ਰਗਵੀਰ ਸਿੰਘ ਜੀ ਉਹਨਾਂ ਨੂੰ ਅਸੀਂ ਬੇਨਤੀ ਪੱਤਰ ਦਿੱਤਾ ਹੈ ਕਿ ਭਾਰਤ ਦੇ ਪੁਰਵ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਪੰਥ ਰਤਨ ਦੀ ਉਪਾਦੀ ਦੇ ਕੇ ਨਵਾਜਿਆ ਜਾਵੇ ਕਿਉਂਕਿ ਉਹਨਾਂ ਨੇ ਸਿੱਖ ਪੰਥ ਦੀ ਬਹੁਤ ਸ਼ਾਨ ਵਧਾਈ ਹੈ ਸਾਰੇ ਸੰਸਾਰ ਵਿੱਚ ਔਰ ਉਹਨਾਂ ਦੇ ਵੇਲੇ ਹੋਰ ਵੀ ਬੜੇ ਉੱਚੇ ਉਹਧਿਆ ਤੇ ਸਿੱਖ ਸਥਾਪਿਤ ਹੋਏ ਜਿਸ ਤਰ੍ਹਾਂ ਕਿ ਦੇਸ਼ ਦੇ ਆਰਮੀ ਦੇ ਪ੍ਰਧਾਨ ਸੈਨਾਪਤੀ ਜਨਰਲ ਜੇ ਜੇ ਸਿੰਘ ਜਨਰਲ ਵਿਕਰਮ ਸਿੰਘ ਮੌਨਟੈਕਸ ਜੀ ਆਲੂ ਵਾਲੀਆ ਡਿਪਟੀ ਸਪੀਕਰ ਰਾ ਲੋਕ ਸਭਾ ਦੇ ਵਿੱਚ ਸਰਦਾਰ ਚੰਨੀ ਸਿੰਘ ਜਤਵਾਲ ਸੋ ਇਸ ਕਰਕੇ ਉਹਨਾਂ ਦੀਆਂ ਸਵਾਵਾਂ ਨੂੰ ਵੇਖਦੇ ਹੋਏ ਅਸੀਂ 35 ਪੱਤਰ ਜਹਦਰ ਸਾਹਿਬਾਨ ਨੂੰ ਦਿੱਤਾ ਕਿ ਉਹਨਾਂ ਨੂੰ ਹੁਣ ਉਹਨਾਂ ਦੀ ਅਵਸਥਾ ਵੀ ਬਿਰਧ ਔਰ ਛੇਤੀ ਤੇ ਛੇਤੀ ਜਿਹੜਾ ਹੈ ਉਹਨਾਂ ਨੂੰ ਪੰਥ ਰਤਨ ਦੀ ਉਪਾਧੀ ਦੇ ਕੇ ਨਿਵਾਜਿਆ ਜਾਂਦਾ ਹੈ ਤੁਹਾਨੂੰ ਪਤਾ ਹੈ ਕਿ ਉਹ ਕਾਂਗਰਸੀ ਰਹੇ ਨੇ ਕਾਂਗਰਸ ਦੇ ਪ੍ਰਧਾਨ ਮੰਤਰੀ ਰਹੇ ਨੇ 84 ਦੇ ਜਿਹੜੇ ਨਾਂ ਤੇ ਦਰਬਾਰ ਸਾਹਿਬ ਸ੍ਰੀ ਹਰਿਕਾਸ਼ਾਹ ਤੇ ਹਮਲਾ ਭੁੱਲਿਆ ਜਾ ਸਕਦਾ ਹੈ ਨਾ 84 ਦੇ ਜਿਹੜਾ ਕਿ ਭੁੱਲੇ ਜਾ ਸਕਦੇ ਨੇ ਜਿੰਨੀ ਦੇਰ ਤੱਕ ਉਹ ਕਾਂਗਰਸੀ ਆ ਸ੍ਰੀ ਹਰਿਕਾਸ਼ਾਹ ਤੋਂ ਨਹੀਂ ਜਿਹੜਾ ਪੰਥ ਰਤਨ ਦਾ ਅਵਾਰਡ ਦਿੱਤਾ ਜਾ ਸਕਦਾ ਸਾਰਿਆਂ ਨਾਲ ਪਹਿਲਾਂ ਸਰਦਾਰ ਮਨਮੋਨ ਸਿੰਘ ਨੂੰ ਫੀਲ ਕਰੋਗੇ ਕਿ ਉਹ ਕਾਂਗਰਸ ਨੂੰ ਸਿਰਫ ਅਸਤੀਫਾ ਦੇਣ ਤਾਂ ਉਹ ਪਰਗਰਿਆ ਗਾਂਤ ਨਹੀਂ ਸਕੇ ਇਸ ਤਰ੍ਹਾਂ ਹੈ ਜੀ ਕਿ ਸਰਦਾਰ ਸਰਦਾਰ ਮਨਮੋਨ ਸਿੰਘ ਜੀ ਨੇ ਉਸ ਲੋਕ ਸਭਾ ਦੇ ਵਿੱਚ ਸਿੱਖ ਹੁੰਦੇ ਹੋਏ ਸਾਰੇ ਸਿੱਖ ਜਗਤ ਤੋਂ ਰੋ ਕੇ ਮਾਫੀ ਮੰਗੀ ਔਰ ਉਸ ਗੱਲ ਲਈ ਪਛਤਾਪ ਕੀਤਾ ਔਰ ਉਹਨਾਂ ਨੇ ਆਪਣੇ ਅਹੁਦੇ ਦੀ ਪਰਵਾਹ ਨਹੀਂ ਕੀਤੀ ਉਹਨਾਂ ਨੂੰ ਪਤਾ ਸੀ ਕਿ ਮੇਰਾ ਅਹੁਦਾ ਜਾ ਸਕਦਾ ਹੈ ਲੇਕਿਨ ਉਹਨਾਂ ਦੇ ਅੰਦਰ ਕੰਥਕ ਦਰਦ ਜਿਹੜਾ ਸੀ ਉਹ ਛਲਕਿਆ ਔਰ ਉਹਨਾਂ ਨੇ ਰੋ ਕੇ ਮਾਫੀ ਮੰਗੀ ਉਹਨਾਂ ਦੀ ਜਗ੍ਹਾ ਹੋਰ ਕੋਈ ਵੀ ਪ੍ਰਧਾਨ ਮੰਤਰੀ ਹੁੰਦਾ ਉਹ ਰੋ ਕੇ ਮਾਫੀ ਨਹੀਂ ਸੀ ਮੰਗਦਾ ਕਦੀ ਕਦੀ ਵੀ ਮਾਫੀ ਨਹੀਂ ਸੀ ਮੰਗਣੀ ਸੋ ਇਹ ਗੱਲ ਗੱਲ ਅਸੀਂ ਨਾ ਜਾਈਏ ਉਹਨਾਂ ਨੇ ਉਹਨਾਂ ਨੇ ਕਾਂਗਰਸੀ ਨੂੰ ਨਹੀਂ ਦਿੱਤਾ ਜਾ ਸਕਦਾ ਜੀ ਜਿੰਨੀ ਦੇਰ ਤੱਕ 84 ਦਾ ਕੋ ਮਸਲਾ ਹਾਲੀ ਤੁਸੀਂ ਤੁਸੀਂ ਦੇਖੋ 1 ਮਿੰਟ ਆਪਣਾ ਧਿਆਨ ਆ ਸੀ ਥੋੜਾ ਜਿਹਾ ਆਪਣਾ ਇਤਿਹਾਸ ਬਾਤੀਏ ਕਿ ਦੀਵਾਨ ਕੌੜਾਮਲ ਜੀ ਦੀਵਾਨ ਟੋਡਰਮਲ ਉਹ ਮੁਗਲ ਸਾਮਰਾਜ ਦੇ ਦੀਵਾਨ ਹੁੰਦਿਆ ਹੋਇਆ ਉਹਨਾਂ ਨੇ ਸਿੱਖੀ ਵਾਸਤੇ ਹਾ ਦਾ ਨਾਹਰਾ ਮਾਰਿਆ ਹਾ ਦਾ ਨਾਹਰਾ ਗੁਰਦੁਆਰਾ ਵੀ ਬਣਿਆ ਸ਼ੇਰ ਮੁਹੰਮਦ ਖਾਨ ਦਾ ਮਲੇਰਕੋਟਲੇ ਤੁਸੀਂ ਵੇਖ ਰਹੇ ਹੋ ਉਹ ਵੀ ਉਸ ਵੇਲੇ ਦੀਵਾਨ ਸਨ ਔਰ ਉਹਨਾਂ ਨੇ ਉਸ ਚੀਜ਼ ਦੀ ਪਰਵਾਹ ਨਹੀਂ ਕੀਤੀ ਔਰ ਹਾਲਾਂਕਿ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਨਾਲ ਜਾ ਕੇ ਚਮਕੌਰ ਵਿੱਚ ਉਹਨਾਂ ਨੇ ਲੜਾਈ ਕੀਤੀ ਉਹਨਾਂ ਦਾ ਭਰਾ ਤੇ ਪਤੀਜਾ ਮਾਰਿਆ ਗਿਆ ਲੇਕਿਨ ਜਦੋਂ ਸਹਿਬਜ਼ਾਦਿਆਂ ਵਾਲਾ ਵਾਕਾ ਹੋਇਆ ਤਾਂ ਸ਼ੇਰ ਮੁਹੰਮਦ ਖਾਨ ਜੀ ਨੇ ਹਾ ਦਾ ਨਾਰਾ ਮਾਰਿਆ ਲੇਕਿਨ ਅਸੀਂ ਸਿੱਖਾਂ ਨੇ ਉਹਨਾਂ ਨੂੰ ਸਤਕਾਰਤ ਹਸਤੀ ਬਣਾ ਦਿੱਤਾ ਉੱਥੇ ਗੁਰਦੁਆਰਾ ਸਾਹਿਬ ਬਣਿਆ ਸਾਰੇ ਅਸੀਂ ਉੱਥੇ ਨਤਮਸਤਕ ਹੁੰਨੇ ਸੋ ਦਵਾਨ ਕੌੜਾ ਮਾਲ ਨੇ ਇਤਿਹਾਸ ਸਮਝੋ ਇਤਿਹਾਸ ਛੱਡਣਾ ਪੈਂਦਾ ਜਦੋਂ ਅੰਮ੍ਰਿਤ ਸੰਚਾਰ ਹੁੰਦਾ 1699 ਚ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਜਦੋਂ ਮੁਗਲ ਜਾਸੂਸ ਸੀ ਉਹਨੇ ਵੀ ਕਹਿਤਾ ਸੀ ਕਿ ਮੇਰਾ ਆਖਰੀ ਜਸੂਸੀਆ ਤੇਰੇ ਲਈ ਹੁਣ ਮੈਂ ਅੰਮ੍ਰਿਤ ਪਾਨ ਕਰਨ ਲੱਗਾ ਹਾਂ ਫਿਰ ਗੋਬਿੰਦ ਸਿੰਘ ਪਾਸ਼ਾ ਨੇ ਉਹਦਾ ਨਾਮ ਵੀ ਅਜਮੇਰ ਸਿੰਘ ਰੱਖ ਦਿੱਤਾ ਸੀ ਛੱਡਣਾ ਪੈਂਦਾ ਕੀ ਕਾਂਗਰਸ ਦਾ ਉਹਦਾ ਛੱਡਣਗੇ ਉਹ ਕਾਂਗਰਸੀ ਮੈਂਬਰਸ਼ਿਪ ਛੱਡਣਗੇ ਕਾਂਗਰਸ ਤੋਂ ਇਤਿਹਾਸ ਦੇਣਗੇ ਤੇ ਫੇਰ ਇੱਥੇ ਆਇਆ ਜਾ ਸਕਦਾ ਉਹ ਪ੍ਰਮਾਨ ਨਹੀਂ ਹੈ ਦੇਖੋ ਜੀ ਅਸੀਂ ਬੇਨਤੀ ਪੱਤਰ ਦਿੱਤਾ ਜੈਹਦਰ ਸਾਹਿਬਾਨ ਨੂੰ ਇਹ ਉਹਨਾਂ ਦੀ ਮਰਜ਼ੀ ਹੈ ਸ਼੍ਰੋਮਣੀ ਕਮੇਟੀ ਦੀ ਮਰਜ਼ੀ ਹੈ ਉਹ ਦਿੰਦੇ ਨੇ ਲੇਕਿਨ ਅਸੀਂ ਸਿੱਖੀ ਦੇ ਨਾਤੇ ਜੋ ਉਹਨਾਂ ਨੇ ਦੇਸ਼ ਦੀ ਡਿੱਗੀ ਹੋਈ ਅਰਥਵਿਵਸਥਾ ਨੂੰ ਸੰਸਾਰ ਦੇ 5ਵੇਂ ਨੰਬਰ ਤੇ ਲਿਆ ਕੇ ਖੜਾ ਕਰ ਦਿੱਤਾ ਉਹਨਾਂ ਦੀਆਂ ਸੇਵਾਵਾਂ ਵੇਖੋ ਇਸ ਤਰ੍ਹਾਂ ਕੋਈ ਮਾਫੀ ਨਹੀਂ ਮੰਗਦਾ ਅੱਜ ਮੈਂ ਮੈਂ ਤੁਸੀਂ ਸਾਰੇ ਵੇਖਦੇ ਹੋ ਤੁਸੀਂ ਰਾਜਨੀਤੀ ਨੂੰ ਚੰਗੀ ਤਰ੍ਹਾਂ ਸਮਝਦੇ ਹੋ ਅੱਜ ਕਿਸੇ ਨੂੰ ਸੱਤਾਧਾਰੀ ਪਾਰਟੀ ਸਰਪੰਚੀ ਦੇ ਦਵੇ ਤੇ ਉਹ ਕਿਸੇ ਨੂੰ ਸੁਝਾਣ ਦਾ ਨਹੀਂ ਹੈਗਾ ਲੇਕਿਨ ਦੇਸ਼ ਦੇ ਸਰਵਚੌਦ ਦੇ ਉੱਤੇ ਪ੍ਰਧਾਨ ਮੰਤਰੀ ਬਣ ਕੇ ਉਹਨਾਂ ਨੇ ਬਹੁਤ ਕੰਮ ਕੀਤੇ ਨੇ ਦੇਸ਼ ਨੂੰ ਸਾਰੇ ਸੰਸਾਰ ਵਿੱਚ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਕਰਕੇ ਦੇਸ਼ ਦਾ ਨਾਮ ਉੱਚਾ ਆਇਆ ਫਿਰ ਸਾਡੇ ਪ੍ਰਧਾਨ ਸੈਨਾਪਤੀ ਜਨਰਲ ਜੇ ਜੇ ਸਿੰਘ ਜਨਰਲ ਵਿਕਰਮ ਸਿੰਘ ਚਰਨਜੀਤ ਸਿੰਘ ਜੀ ਅਟਵਾਲ ਸਿੱਖ ਹੁੰਦੇ ਡਿਪਟੀ ਸਪੀਕਰ ਰਹਿ ਲੋਕ ਸਭਾ ਦੇ ਵਿੱਚ ਮੌਨ ਟੇਕ ਸਿੰਘ ਜੀ ਆਲੂ ਵਾਲੀਆ ਸੋ ਇਸ ਕਰਕੇ ਉਹ ਸਵਰਨ ਕਾਲ ਸੀ ਉਹਨਾਂ ਦੇ ਪ੍ਰਧਾਨ ਮੰਤਰੀ ਬਣਨ ਕਰਕੇ ਤਾਂ ਹੋਰ ਵੀ ਸਿੱਖ ਸਿੱਖਾਂ ਨੇ ਉੱਚੀਆਂ ਪਦਵੀਆਂ ਤੇ ਬਰਾਜਮਣ ਹੋਏ ਡਾਕਟਰ ਬਨੌਰ ਸਿੰਘ ਜੀ ਗੱਲ ਸਾਹਿਬ ਦਾ ਇਲੈਕਸ਼ਨ ਕਮਿਸ਼ਨਰ ਉਹ ਉਹਨਾਂ ਨੂੰ ਖੇਡ ਮੰਤਰੀ ਬਣਾਇਆ ਗਿਆ ਸੋ ਇਸ ਕਰਕੇ ਇਸ ਤਰ੍ਹਾਂ ਸਿੱਖੀ ਤੋਂ ਅਸੀਂ ਕਿਸੇ ਨੂੰ ਖਾਰਜ ਨਹੀਂ ਕਰ ਸਕਦੇ ਨਾ ਉਹ ਖਾਰਜ ਹੁੰਦੇ ਨੇ ਭਾਵੇਂ ਕਿਸੇ ਵੀ ਪਾਰਟੀ ਚ ਹੋਵੇ ਸ੍ਰੀ ਅਕਾਲ ਤਖਤ ਸਾਹਿਬ ਬਹੁਤ ਉੱਚ ਹਸਤੀ ਹੈ ਸਤਿਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਅਕਾਲ ਤਖਤ ਬਣਾਇਆ ਹੋਇਆ ਹੈ ਔਰ ਰਾਜਨੀਤੀ ਤੋਂ ਉੱਪਰ ਉੱਠ ਕੇ ਕਿਸੇ ਵੀ ਪਾਰਟੀ ਦਾ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਜੋ ਦੇਸ਼ ਵਾਸਤੇ ਕੌਮ ਵਾਸਤੇ ਉਹ ਸਿੱਖ ਹੋਵੇ ਹਿੰਦੂ ਹੋਵੇ ਕੋਈ ਗੱਲ ਕਰੇ ਤੇ ਉਹਨੂੰ ਨਿਵਾਜਣਾ ਚਾਹੀਦਾ ਸਾਡੀ ਇਹ ਬੇਨਤੀ ਹੈ ਸਾਡੀ ਬੇਨਤੀ ਹੈ ਤੁਹਾਡੀ ਪ੍ਰਮਾਣ ਕਰਦੇ ਆਂ ਜੀ ਨੂੰ ਮੰਨਦੇ ਆਂ ਪਰ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਪੰਥ ਪ੍ਰਵਾਨਿਤ ਮਰਯਾਦਾ ਹੈ ਉਹ ਨਾ ਲਕਿ ਜੀ ਮੈਂ ਮਰਿਆਦਾ ਵਿੱਚ ਆਪਣੀ ਮਰਿਆਦਾ ਤੁਸੀਂ ਸਿੰਘ ਸਾਹਿਬ ਮੈਂ ਮਰਿਆਦਾ ਵਿੱਚ ਕੋਈ ਅੜਿੱਕਾ ਨਹੀਂ ਬਣਦਾ ਅਸੀਂ ਸ੍ਰੀ Thakur Dilip Singh ਦੇ ਆਦੇਸ਼ ਅਨੁਸਾਰ ਉਹਨਾਂ ਨੂੰ ਬੇਨਤੀ ਪੱਤਰ ਦੇਣ ਆਏ ਆ ਅੱਗੋਂ ਉਹਨਾਂ ਨੇ ਵਿਚਾਰ ਕਰਨੀ ਹੈ ਦੇਣਾ ਹੈ ਨਹੀਂ ਦੇਣਾ ਲੇਕਿਨ ਅਸੀਂ ਸਾਡੇ ਇੱਥੇ ਹੋਰ ਵੀ ਬਹੁਤ ਗੱਲਾਂ ਨੇ ਜਿਨ੍ਹਾਂ ਨੂੰ ਅਸੀਂ ਉਹਨਾਂ ਨੇ ਸੱਚਮੁੱਚ ਹਿਰਦਿਓ ਮਾਫੀ ਮੰਗੀ ਆ ਸਰਦਾਰ ਮਨਮੋਹਨ ਸਿੰਘ ਜੀਵਰਾ ਨੇ ਸੋ ਇਸ ਕਰਕੇ ਮੈਂ ਅਸੀਂ ਬੇਨਤੀ ਪੱਤਰ ਦਿੱਤਾ ਉਹ ਉਹਨਾਂ ਦੀ